ਜਿੱਦਾਂ ਕੋਈ ਹੱਥ ਗੋਲਾ ਵਗੈਰਾ ਰੱਖਿਆ ਹੋਇਆ ਅੰਦਰ ਜੀ, ਉਹ ਫਟ ਗਿਆ ਜੀ।
ਨਹੀਂ ਥੰਮ ਰਿਹਾ ਬੇਜ਼ੁਬਾਨਾਂ ਦੇ ਸ਼ਿਕਾਰ ਦਾ ਸਿਲਸਿਲਾ।
ਜਦੋਂ ਅਸੀਂ ਮੌਕੇ ਤੇ ਪਹੁੰਚੇ ਹਾਂ, ਉਸ ਸਮੇਂ ਤੱਕ ਤਾਂ ਇਹਦੀ ਜਿਹੜੀ ਹੈ ਮੌਤ ਹੋ ਗਈ ਸੀ।
ਨਵਾਂ ਨੰਗਲ NFL ਹਸਪਤਾਲ ਦੇ ਪਿੱਛੇ ਪੈਂਦੇ ਜੰਗਲ ਦਾ ਇੱਕ ਮਾਮਲਾ ਫੇਰ ਆਇਆ ਸਾਹਮਣੇ, ਜਿੱਥੇ ਸ਼ਿਕਾਰੀਆਂ ਨੇ ਇੱਕ ਬੇਜ਼ੁਬਾਨ ਦੀ ਫੇਰ ਲਈ ਜਾਨ। ਮਾਮਲਾ ਸਾਹਮਣੇ ਆਉਣ ਨਾਲ ਲੱਗਦਾ ਹੈ ਕਿ ਜਿਵੇਂ ਸ਼ਿਕਾਰੀਆਂ ਨੂੰ ਨਹੀਂ ਰਿਹਾ ਕਾਨੂੰਨ ਦਾ ਕੋਈ ਖੌਫ।
ਤੇ ਫਿਰ ਉਸ ਤੋਂ ਬਾਅਦ ਅਸੀਂ ਜਾ ਕੇ ਜੰਗਲ ਚੈੱਕ ਕੀਤਾ, ਸਾਨੂੰ ਅੰਦਰ ਮਤਲਬ ਦੋ ਸ਼ੱਕੀ ਹਾਲਾਤ ਦੇ ਵਿੱਚ ਜਿਹੜੇ ਆ ਆਪਣੇ ਵਿਅਕਤੀ ਆ ਉਹ ਮਿਲੇ ਆ ਜੀ।
ਆਓ ਜਾਣਦੇ ਹਾਂ ਜੰਗਲਾਤ ਅਧਿਕਾਰੀ ਜਸਵੀਰ ਚੌਧਰੀ ਨੇ ਮੌਕੇ ਤੇ ਕੀ ਕਿਹਾ।
ਹਾਂਜੀ ਸਰ, ਸਾਨੂੰ ਸਰ ਸਵੇਰੇ ਆਪਣਾ ਇੱਕ ਟੈਲੀਫੋਨ ਸੰਦੇਸ਼ ਪ੍ਰਾਪਤ ਹੋਇਆ ਸੀ ਇੱਥੋਂ NFL hospital ਦੇ ਬੈਕ ਸਾਈਡ ਕਿ ਆਪਣਾ ਇੱਕ ਜੰਗਲੀ ਜਾਨਵਰ ਆਪਣਾ ਸਾਂਭਰ ਫੀਮੇਲ ਤੇ ਆਪਣਾ ਉਹ ਜ਼ਖਮੀ ਹਾਲਤ ਦੇ ਵਿੱਚ ਇੱਥੇ ਤੜਫ ਰਹੀ ਹੈ ਜੀ। ਤੇ ਅਸੀਂ ਜਦੋਂ ਮੌਕੇ ਤੇ ਆਏ ਹਾਂ, ਮੌਕੇ ਤੇ ਆ ਕੇ ਇੱਥੇ ਆ ਕੇ ਅਸੀਂ ਦੇਖਿਆ ਤੇ ਆਪਣਾ ਸਾਨੂੰ NFL security ਨੇ ਦੱਸਿਆ ਕਿ ਕੋਈ ਆਵਾਜ਼ ਉਹਨਾਂ ਨੂੰ ਜੰਗਲ ਵਾਲੀ ਸਾਈਡ ਤੋਂ ਸੁਣੀ ਹੈ ਤੇ ਉਸ ਤੋਂ ਬਾਅਦ ਇਹ ਜਾਨਵਰ ਇੱਥੇ ਆ ਕੇ ਡਿੱਗ ਗਿਆ ਤੇ ਤੜਫ ਰਿਹਾ ਸੀ। ਜਦੋਂ ਅਸੀਂ ਮੌਕੇ ਤੇ ਪਹੁੰਚੇ ਹਾਂ, ਉਸ ਸਮੇਂ ਤੱਕ ਤਾਂ ਇਹਦੀ ਜਿਹੜੀ ਹੈ ਮੌਤ ਹੋ ਗਈ ਸੀ। ਤੇ ਫਿਰ ਉਸ ਤੋਂ ਬਾਅਦ ਅਸੀਂ ਜਾ ਕੇ ਜੰਗਲ ਚੈੱਕ ਕੀਤਾ, ਸਾਨੂੰ ਅੰਦਰ ਮਤਲਬ ਦੋ ਸ਼ੱਕੀ ਹਾਲਾਤ ਦੇ ਵਿੱਚ ਜਿਹੜੇ ਆ ਆਪਣੇ ਵਿਅਕਤੀ ਆ ਉਹ ਮਿਲੇ ਆ ਜੀ। ਤੇ ਉਹਨਾਂ ਤੋਂ ਆਪਾਂ ਜਿਹੜੀ ਆ ਪੁੱਛਗਿੱਛ ਹੁਣ ਕਰਾਂਗੇ ਜੀ। ਅੱਗੇ ਪੁੱਛਗਿੱਛ ਕਰਨ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਸਰ ਕੀਤੀ ਜਾਊਗੀ ਜੀ।
ਠੀਕ ਹੈ ਜੀ। ਇਹ ਕਿਹੜੀ ਹੈ, ਕਿਆ ਕਿਆ ਜਾਨਵਰ ਦੱਸਿਆ?
ਸਰ, ਇਹ ਸਾਂਭਰ ਹੈ ਜੀ, ਫੀਮੇਲ।
ਅੱਛਾ ਜੀ। ਕਿੰਨੀ ਕੁ ਏਜ
ਇਹ ਸਰ ਫੁੱਲੀ ਮੈਚੁਰ ਹੈ ਜੀ।
ਠੀਕ ਹੈ, ਜਿਹੜੇ ਬੰਦੇ ਤੁਸੀਂ ਅੰਦਰ ਦੇਖਿਆ, ਸ਼ੱਕੀ ਹਾਲਾਤ 'ਚ ਹੋਣ ਚਾਹੇ, ਤਾਂ ਉਹਨਾਂ ਤੋਂ ਕੋਈ ਜਿਹੜੀ ਤੁਸੀਂ ਗੱਲਬਾਤ ਕੀਤੀ ਹੈ, ਗੱਲਬਾਤ ਦੌਰਾਨ ਤੁਹਾਨੂੰ ਕਿਆ ਲੱਗਿਆ ਜੀ?
ਹਾਂਜੀ। ਸਰ, ਅਸੀਂ ਮਤਲਬ ਜਿਹੜੀ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਗੱਲਬਾਤ ਤੋਂ ਤਾਂ ਉਹਨਾਂ ਨੇ ਇਹ ਦੱਸਿਆ ਕਿ ਆਪਣੇ ਅਸੀਂ ਲੱਕੜਾਂ ਵਗੈਰਾ ਲੈਣ ਆਏ ਸੀ, ਬਟ ਸਰ ਉਹ ਤਾਂ ਹੁਣ ਇਨਵੈਸਟੀਗੇਸ਼ਨ ਤੋਂ ਹੀ ਪਤਾ ਲੱਗੂਗਾ ਕਿ ਆਪਣਾ ਅਸਲ ਕਾਰਨ ਕਿਆ ਹੈ ਜੀ ਅੰਦਰ ਮਤਲਬ ਜੰਗਲ ਦੇ ਵਿੱਚ ਘੁੰਮਣ ਦਾ, ਕਿਉਂਕਿ ਇਹ ਜਿਹੜਾ ਏਰੀਆ ਹੈ ਇਹ ਬਿਲਕੁਲ ਹਸਪੀਟਲ ਦੇ ਬੈਕ ਸਾਈਡ ਪੈਂਦਾ ਜੀ ਤੇ ਉਹ ਜੰਗਲ ਏਰੀਆ ਹੈ ਜੀ।
ਤੇ ਜਿਹੜੀ ਕਿਆ ਫੰਦਾ ਲਾਇਆ ਸੀ, ਕਿਆ ਲਗਾਇਆ ਸੀ?
ਸਰ, ਇਹ ਆਪਣਾ ਜਿੱਦਾਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਦੱਸਿਆ ਕਿ ਉਹ ਕੋਈ ਆਵਾਜ਼ ਆਈ ਹੈ। ਇਹ ਤਾਂ ਸਰ ਫਿਰ ਆਪਣੇ ਜਿੱਦਾਂ ਆਵਾਜ਼ ਆਈ ਹੈ, ਆਵਾਜ਼ ਦੇ ਹਿਸਾਬ ਨਾਲ ਤਾਂ ਇਹ ਲੱਗਦਾ ਕਿ ਜਿੱਦਾਂ ਕੋਈ ਹੱਥ ਗੋਲਾ ਵਗੈਰਾ ਰੱਖਿਆ ਹੋਇਆ ਅੰਦਰ ਜੀ, ਉਹ ਫਟ ਗਿਆ ਜੀ।
ਠੀਕ ਹੈ ਜੀ। ਤਾਂ ਕਿੱਦਾਂ ਦੀ ਕੰਡੀਸ਼ਨ ਹੋਈ ਹੈ ਜੀ ਜਾਨਵਰ ਦੀ ਫਟਣ ਨਾਲ?
ਸਰ, ਉਹ ਮੂੰਹ ਉੱਡ ਗਿਆ ਸੀ ਸਰ ਤੇ ਆਪਣਾ ਬਲੱਡ ਵਗੈਰਾ ਆਇਆ ਤੇ ਉਹਦੇ ਕਰਕੇ ਹੀ ਜਿਹੜੀ ਉਹ ਜਾਨਵਰ ਦੀ ਮੌਤ ਹੋ ਗਈ ਹੈ ਜੀ।
ਜਿੱਥੇ ਇਹ ਨਜਾਇਜ਼ ਤਰੀਕੇ ਨਾਲ ਹੋ ਰਹੀ ਕਟਾਈ ਅਤੇ ਜੰਗਲੀ ਜਾਨਵਰਾਂ ਦੇ ਸ਼ਿਕਾਰ ਦਾ ਮਾਮਲਾ ਨਹੀਂ ਥੰਮ ਰਿਹਾ, ਉੱਥੇ ਹੀ ਤੁਸੀਂ ਦੇਖਿਆ ਸੁਣਿਆ ਕਿ ਜੰਗਲਾਤ ਅਧਿਕਾਰੀ ਆਪਣਾ ਉਹੀ ਰਾਗ ਅਲਾਪਦੇ ਨਜ਼ਰ ਆ ਰਹੇ ਹਨ ਕਿ ਸਟਾਫ ਦੀ ਕਮੀ ਹੈ, ਸਾਡੇ ਕੋਲ ਅਧਿਕਾਰੀ ਪੂਰੇ ਨਹੀਂ ਹਨ, ਮੇਰੀ ਡਿਊਟੀ ਉੱਧਰ ਹੈ, ਮੇਰੀ ਡਿਊਟੀ ਇੱਧਰ ਹੈ, ਮੇਰੇ ਤੇ ਬਰਡਨ ਜ਼ਿਆਦਾ ਹੈ। ਪਰ ਇਹ ਜਿਹੜੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਹਨ, ਆਖਿਰ ਇਸ ਦਾ ਜ਼ਿੰਮੇਵਾਰ ਕੌਣ ਹੈ? ਆਖਿਰ ਕਦੋਂ ਰੁਕੇਗਾ ਇਹ ਸਿਲਸਿਲਾ? ਬਣੇ ਰਹੋ ਹਿਡਨ ਸਾਈਡ ਦੇ ਨਾਲ।